ਦਸ ਫਰਵਰੀ ਦੋ ਹਜ਼ਾਰ ਛੱਬੀ ਇੱਕ ਹਲਕਾ ਵੈਸਟਰਨ ਡਿਸਟਰਬੈਂਸ ਸਿਸਟਮ ਪੰਜਾਬ ਵੱਲ ਕੂਚ ਕਰ ਰਿਹਾ ਜੀ। ਫਿਲਹਾਲ ਇਹ ਪਾਕਿਸਤਾਨ ਦੇ ਵੱਲ ਹੈ। ਹਵਾ ਵੀ ਜਿਹੜੀ ਹੈ ਪੰਜਾਬ ਦੇ ਵਿੱਚ ਪੂਰਬ ਪਾਸੇ ਤੋਂ ਚੱਲਣੀ ਸ਼ੁਰੂ ਹੋ ਚੁੱਕੀ ਹੈ, ਜਿਹਦੇ ਨਾਲ ਪੂਰਬੀ ਹਵਾ ਦਾ ਅਸਰ ਆ ਚੁੱਕਿਆ, ਜਿਹਦੇ ਕਰਕੇ ਅਗਰ ਗੱਲ ਕਰੀਏ ਤਾਂ ਸ਼ਾਮ ਤੋਂ ਹੀ ਪੰਜਾਬ ਦੇ ਵਿੱਚ ਬੱਦਲਵਾਈ ਦਾ ਮਾਹੌਲ ਬਣਨਾ ਸ਼ੁਰੂ ਹੋ ਚੁੱਕਿਆ। ਨੌਂ ਤਰੀਕ ਨੂੰ ਪੰਜਾਬ ਦੇ ਬਹੁਤ ਸਾਰੇ ਇਲਾਕਿਆਂ ਦੇ ਵਿੱਚ ਬੱਦਲਵਾਈ ਦੇਖੀ ਗਈ, ਜਿਹਦੇ ਕਰਕੇ ਕਿਸਾਨਾਂ ਦੇ ਮਨ ਵਿੱਚ ਡਰ ਹੈ, ਆਮ ਜਨਤਾ ਦੇ ਮਨ ਵਿੱਚ ਡਰ ਹੈ ਕਿ ਮੀਂਹ ਹੋਵੇਗਾ ਜਾਂ ਨਹੀਂ, ਅਗਰ ਹੋਵੇਗਾ ਤਾਂ ਕਿਹੜੇ ਇਲਾਕੇ 'ਚ ਹੋਵੇਗਾ ਤੇ ਕਿਵੇਂ ਦਾ ਮੀਂਹ ਹੋਵੇਗਾ, ਜ਼ਿਆਦਾ ਹੋਵੇਗਾ, ਹਲਕਾ ਹੋਵੇਗਾ, ਤੇਜ਼ ਹਨੇਰੀ ਚੱਲ ਸਕਦੀ ਹੈ ਜਾਂ ਨਹੀਂ। ਅਜਿਹੇ ਸਵਾਲ ਤੁਹਾਡੇ ਮਨ ਵਿੱਚ ਆ ਚੁੱਕੇ ਨੇ, ਪਰ ਟੈਨਸ਼ਨ ਨਾ ਲਓ, Weather Updates Today ਹਮੇਸ਼ਾ ਤੁਹਾਨੂੰ ਸਹੀ ਅਤੇ ਸਟੀਕ ਜਾਣਕਾਰੀ ਦਿੰਦਾ ਹੈ। ਇਸ ਵੀਡੀਓ ਵਿੱਚ ਆਪਾਂ ਸਪੈਸ਼ਲੀ ਗੱਲ ਕਰਾਂਗੇ ਦਸ ਫਰਵਰੀ ਵਾਲੇ ਮੀਂਹ ਦੀ ਕਿ ਕਿਹੜੇ-ਕਿਹੜੇ ਇਲਾਕੇ 'ਚ ਮੀਂਹ ਹੋਵੇਗਾ ਤੇ ਜਿਹੜੀ ਇਹ ਵੈਸਟਰਨ ਡਿਸਟਰਬੈਂਸ ਪਹੁੰਚੀ ਹੈ ਇਹਦੇ ਨਾਲ ਕਿਹੜੇ ਇਲਾਕਿਆਂ ਦੇ ਵਿੱਚ ਅਸਰ ਹੋ ਸਕਦਾ ਹੈ। ਤੇ ਫਿਲਹਾਲ ਅਗਰ ਬੱਦਲਵਾਈ ਦਾ ਮਾਹੌਲ ਹੈ, ਤੁਸੀਂ ਵੀ ਕਮੈਂਟ ਕਰੋ ਤੁਹਾਡੇ ਇਲਾਕੇ ਵਿੱਚ ਕਿਵੇਂ ਦੇ ਹਾਲਾਤ ਨੇ, ਕਿਹੜੇ ਪਿੰਡ ਤਹਿਸੀਲ ਤੋਂ ਬਿਲੋਂਗ ਕਰਦੇ ਹੋ। ਅਗਰ ਚੈਨਲ ਤੇ ਨਵੇਂ ਹੋ, YouTube ਤੇ ਦੇਖ ਰਹੇ ਹੋ, ਸਬਸਕ੍ਰਾਈਬ ਕਰੋ, ਲਾਈਕ ਕਰੋ ਵੀਡੀਓ ਨੂੰ। Facebook ਤੇ ਦੇਖ ਰਹੇ ਹੋ, ਪੇਜ ਨੂੰ ਫੋਲੋ ਕਰਕੇ ਸ਼ੇਅਰ ਕਰੋ ਵੀਡੀਓ ਨੂੰ, ਲਾਈਕ ਕਰੋ, ਕਮੈਂਟ ਕਰੋ। ਤੁਹਾਡਾ ਇੱਕ ਸ਼ੇਅਰ ਕੀਤੀ ਹੋਈ ਵੀਡੀਓ ਲੱਖਾਂ ਤੱਕ ਸਾਡੀ ਵੀਡੀਓ ਨੂੰ ਪਹੁੰਚਾ ਦਿੰਦੀ ਹੈ ਤੇ ਵੱਧ ਤੋਂ ਵੱਧ ਸ਼ੇਅਰ ਕਰੋ। ਗੱਲ ਕਰੀਏ ਤਾਂ ਫਿਲਹਾਲ ਬੱਦਲਵਾਈ ਦਾ ਮਾਹੌਲ ਹੈ। ਅਸੀਂ ਗੱਲ ਕਰਾਂਗੇ ਇਹ ਜਿਹੜਾ ਸਿਸਟਮ ਬਣੇਗਾ ਕਿਹੜੇ-ਕਿਹੜੇ ਇਲਾਕੇ ਦੇ ਵਿੱਚ ਇਹ ਪ੍ਰਭਾਵਿਤ ਹੋਵੇਗਾ, ਕਿਉਂਕਿ ਇਹ ਸਿਸਟਮ ਬਹੁਤ ਹਲਕੇ ਦਰਮਿਆਨੇ ਸੁਭਾਅ ਦਾ, ਇਸ ਕਰਕੇ ਇਹ ਸਿਸਟਮ ਜਿਵੇਂ ਹੀ ਦਸ ਤਰੀਕ ਦੇ ਸਵੇਰਾ ਹੁੰਦਾ ਉਹਦੇ ਨਾਲ ਇਹ ਸਿਸਟਮ ਅੰਮ੍ਰਿਤਸਰ ਵੱਲ ਕੂਚ ਕਰਦਾ। ਠੀਕ ਹੈ ਜੀ। ਅਗਰ ਮੈਂ ਹਵਾ ਦੀ ਗਤੀ ਨੂੰ ਨਾ ਦਿਖਾਵਾਂ ਤਾਂ ਤੁਸੀਂ ਦੇਖੋਗੇ ਕਿ ਮਲੋਟ ਵਾਲੇ ਪਾਸੇ ਇਹ ਰਾਜਸਥਾਨ ਤੋਂ ਸ਼੍ਰੀ ਗੰਗਾਨਗਰ ਵਾਲੇ ਪਾਸੋਂ ਇੱਕ ਹਲਕਾ ਜਿਹਾ ਸਿਸਟਮ ਪਹੁੰਚ ਰਿਹਾ ਜੀ, ਜਿਹੜਾ ਕਿ ਮਲੋਟ ਵਾਲੇ ਪਾਸੇ ਤੋਂ ਅਸਰ ਕਰੂੰਗਾ। ਦੂਜਾ ਅੰਮ੍ਰਿਤਸਰ ਦੇ ਨੇੜੇ ਤੇੜੇ ਤਰਨਤਾਰਨ ਪੱਟੀ, ਡੇਰਾ ਬਾਬਾ ਨਾਨਕ ਵੱਲੋਂ ਇੱਕ ਹਲਕਾ ਜਿਹਾ ਸਿਸਟਮ ਪੰਜਾਬ ਵੱਲ ਕੂਚ ਕਰਦਾ ਨਜ਼ਰ ਆ ਰਿਹਾ ਲਗਭਗ ਦਸ ਤਰੀਕ ਸਵੇਰੇ ਪੰਜ ਵਜੇ ਤੋਂ। ਜਿਵੇਂ ਜਿਵੇਂ ਦਿਨ ਅੱਗੇ ਵਧੇਗਾ, ਛੇ ਸੱਤ ਵੱਜੂਗੇ ਤਾਂ ਦੇਖੋਗੇ ਤੁਸੀਂ ਜਿਹੜਾ ਮਲੋਟ ਵਾਲਾ, ਫਾਜ਼ਿਲਕਾ ਫਿਰੋਜ਼ਪੁਰ ਵਾਲਾ ਸਿਸਟਮ ਜਿਹੜਾ ਆਪਣਾ ਹੈਗਾ ਦਿਖਾਈ ਦੇ ਰਿਹਾ, ਇਹ ਕਿਤੇ ਨਾ ਕਿਤੇ ਹੋ ਸਕਦਾ ਕਿ ਥੋੜ੍ਹਾ ਜਿਹਾ ਆਪਣਾ ਦਾਇਰਾ ਵਧਾ ਲਵੇ ਤੇ ਥੋੜ੍ਹਾ ਜਿਹਾ ਇਹ ਮੁਕਤਸਰ ਵੱਲ ਨੂੰ ਖਿਸਕ ਜਾਵੇ ਜਾਂ ਨੇੜੇ ਤੇੜੇ ਦੇ ਇਲਾਕੇ ਦੇ ਵਿੱਚ ਗਰਜ ਚਮਕ ਹੋ ਸਕਦੀ ਹੈ, ਕਿਉਂਕਿ ਫਿਲਹਾਲ ਇਹ ਸਿਸਟਮ ਅਨੁਮਾਨ ਆਧਾਰਿਤ ਹੈ। ਹੋ ਸਕਦਾ ਇਹ ਨੇੜੇ ਤੇੜੇ ਦੇ ਵੀਹ ਤੀਹ ਚਾਲੀ ਕਿਲੋਮੀਟਰ ਦੇ ਏਰੀਆ ਵਿੱਚ ਇਸ ਦਾ ਅਸਰ ਹੋ ਜਾਵੇ ਤੇ ਇਸ ਇਲਾਕੇ ਵਿੱਚ ਯਾਨੀ ਕਿ ਅੰਮ੍ਰਿਤਸਰ, ਤਰਨਤਾਰਨ ਪੱਟੀ, ਡੇਰਾ ਬਾਬਾ ਨਾਨਕ, ਇਹਨਾਂ ਵਿੱਚ ਵੀ ਥੋੜ੍ਹੀ ਬਹੁਤੀ ਗਰਜ ਚਮਕ ਜਾਂ ਬੂੰਦਾਬਾਂਦੀ ਸਵੇਰ ਦੇ ਸਮੇਂ ਬੱਦਲਵਾਈ ਦਾ ਮਾਹੌਲ ਬਣਦਾ ਹੋਇਆ ਨਜ਼ਰ ਆ ਸਕਦਾ। ਇਸ ਕਰਕੇ ਆਪਾਂ ਕਹਿ ਸਕਦੇ ਕਿ ਦੋ ਮੇਨ ਇਲਾਕੇ ਨੇ ਜਿਹਦੇ ਵਿੱਚ ਤੜਕੇ ਸਵੇਰੇ ਦਸ ਤਰੀਕ ਨੂੰ ਸੱਤ ਵਜੇ ਹੋ ਸਕਦਾ ਥੋੜ੍ਹੀ ਬਹੁਤੀ ਹਲਚਲ ਹੋ ਜਾਵੇ। ਠੀਕ ਹੈ, ਬਾਕੀ ਅਨੁਮਾਨ ਆਧਾਰਿਤ ਹੈ, ਅੱਗੇ ਪਿੱਛੇ ਸਿਸਟਮ ਹੋ ਸਕਦਾ। ਤੇ ਅਗਰ ਗੱਲ ਕਰੀਏ ਜਿਵੇਂ ਹੀ ਦਸ ਕੁ ਵੱਜਣਗੇ ਤਾਂ ਥੱਲੇ ਵਾਲਾ ਸਿਸਟਮ ਜਿਹੜਾ ਇਹ ਥੋੜ੍ਹਾ ਜਿਹਾ ਫਜ਼ਿਲਕ ਫਜ਼ਿਲਕੇ ਤੋਂ ਆਪਾਂ ਕਹਿ ਲਈਏ ਮੁਕਤਸਰ ਤੋਂ ਬਠਿੰਡੇ ਵੱਲ ਖਿਸਕਦਾ ਹੋਇਆ ਨਜ਼ਰ ਆ ਰਿਹਾ ਕਿ ਮੁਕਤਸਰ ਤੱਕ ਜਾਂਦੇ ਜਾਂਦੇ ਕਿਤੇ ਨਾ ਕਿਤੇ ਇਹ ਖਤਮ ਹੋ ਜਾਏਗਾ। ਜਿਸ ਤਰੀਕੇ ਦੇ ਹਾਲਾਤ ਨੇ ਗਿਆਰਾਂ ਕੁ ਵਜੇ ਤੱਕ ਇਹ ਸਿਸਟਮ ਥੋੜ੍ਹਾ ਜਿਹਾ ਦਾਇਰਾ ਵਧਾਉਂਦਾ ਹੋਇਆ ਬਠਿੰਡੇ ਤੋਂ ਥੋੜ੍ਹਾ ਜਿਹਾ ਬਰਨਾਲੇ ਵੱਲ ਜਾ ਰਿਹਾ ਤੇ ਹੋ ਸਕਦਾ ਸਿਸਟਮ ਥੋੜ੍ਹਾ ਜਿਹਾ ਆਪਣਾ ਦਾਇਰਾ ਵਧਾ ਵੀ ਲਵੇ। ਤੇ ਇਸ ਪਾਸੇ ਅਗਰ ਤੁਸੀਂ ਦੇਖੋਗੇ ਕਿ ਹੋ ਸਕਦਾ ਕਿ ਕੁਛ ਨਾ ਕੁਛ ਇਲਾਕਾ ਅੰਮ੍ਰਿਤਸਰ ਦਾ, ਤਰਨਤਾਰਨ ਪੱਟੀ, ਡੇਰਾ ਬਾਬਾ ਨਾਨਕ, ਥੋੜ੍ਹਾ ਜਿਹਾ ਅਗਰ ਮੋਗੇ ਤੱਕ ਚੱਲ ਜਾਈਏ ਉਸ ਪਾਸੇ ਵੀ ਥੋੜ੍ਹਾ ਜਿਹਾ ਫਾਜ਼ਿਲਕੇ ਤੋਂ ਫਿਰੋਜ਼ਪੁਰ ਤੱਕ ਸਿਸਟਮ ਬਣਦਾ ਹੋਇਆ ਨਜ਼ਰ ਆ ਰਿਹਾ। ਠੀਕ ਹੈ, ਫਰੀਦਕੋਟ ਤੱਕ ਵੀ ਕੁਛ ਇਲਾਕੇ ਦੇ ਵਿੱਚ ਹ ਹਲਚਲ ਹੋ ਸਕਦੀ ਹੈ। ਮੋਗੇ ਤੋਂ ਜਲੰਧਰ, ਕਪੂਰਥਲਾ ਹੋ ਗਿਆ ਆਪਣਾ, ਇਹਦੇ ਵਿੱਚ ਵੀ ਥੋੜ੍ਹੀ ਜਿਹੀ ਗਰਜ ਚਮਕ ਹੋ ਸਕਦੀ ਹੈ। ਥੱਲੇ ਵਾਲੇ ਪਾਸੇ ਥੋੜ੍ਹਾ ਜਿਹਾ ਚੰਡੀਗੜ੍ਹ, ਮੋਹਾਲੀ ਵਾਲੇ ਪਾਸੇ ਨੂੰ ਵੀ ਇੱਕ ਸਿਸਟਮ ਜਿਹੜਾ ਏ ਉਹ ਹਿਮਾਚਲ ਵੱਲੋਂ ਦਿਖਾਈ ਦੇ ਰਿਹਾ ਕਿ ਉਸ ਪਾਸੇ ਵੀ ਥੋੜ੍ਹੀ ਜਿਹੀ ਗਰਜ ਚਮਕ ਹੋ ਸਕਦੀ ਹੈ।
ਪਠਾਨਕੋਟ, ਹੁਸ਼ਿਆਰਪੁਰ, ਨਵਾਂਸ਼ਹਿਰ, ਇਹਨਾਂ ਇਲਾਕੇ ਵਿੱਚ ਵੀ ਥੋੜ੍ਹੀ ਬਹੁਤੀ ਗਰਜ ਚਮਕ ਹੋ ਸਕਦੀ ਹੈ। ਪਰ ਜਿਵੇਂ ਜਿਵੇਂ ਦਿਨ ਅੱਗੇ ਵਧੇਗਾ, ਸ਼ਾਮ ਦੇ ਸਮੇਂ ਲਗਭਗ ਇਹ ਸਿਸਟਮ ਰੂਪ ਆਪਣਾ ਬਦਲਦਾ ਦਿਖਾਈ ਦੇ ਰਿਹਾ। ਬਠਿੰਡੇ ਤੋਂ ਸੰਗਰੂਰ ਤੱਕ ਜਾਂ ਫਿਰ ਥੋੜ੍ਹਾ ਜਿਹਾ ਆਪਾਂ ਕਹਿ ਲਈਏ ਕਿ ਸਿਰਸੇ ਤੋਂ ਅੱਗੇ ਤੱਕ, ਫਤਿਹਾਬਾਦ ਤੋਂ ਹੁੰਦਾ ਹੋਇਆ ਦਿੱਲੀ ਤੱਕ ਜਿਹੜੀ ਹੈ ਕਿ ਥੋੜ੍ਹੀ ਜਿਹੀ ਇੱਕ ਲਾਈਨ ਬਣਦੀ ਹਰਿਆਣੇ 'ਚ ਦਿਖਾਈ ਦੇ ਰਹੀ ਹੈ ਅਤੇ ਉੱਪਰਲੇ ਪਾਸੇ ਜਲੰਧਰ, ਕਪੂਰਥਲਾ, ਥੋੜ੍ਹਾ ਜਿਹਾ ਗੁਰਦਾਸਪੁਰ, ਪਠਾਨਕੋਟ, ਹੁਸ਼ਿਆਰਪੁਰ, ਇਹਨਾਂ ਇਲਾਕਿਆਂ ਦੇ ਵਿੱਚ, ਨਵਾਂ ਸ਼ਹਿਰ ਦਾ ਕੁਛ ਕੁ ਇਲਾਕਾ ਦਿਖਾਈ ਦੇ ਸਕਦਾ ਕਿ ਸ਼ਾਮ ਚਾਰ ਵਜੇ ਦੇ ਨੇੜੇ ਤੇੜੇ ਗਰਜ ਚਮਕ ਹੋ ਸਕਦੀ ਹੈ। ਮੇਨ ਜ਼ਿਲ੍ਹੇ ਇਹਦੇ ਵਿੱਚ ਤਿੰਨੇ ਨੇ, ਪਠਾਨਕੋਟ, ਗੁਰਦਾਸਪੁਰ ਅਤੇ ਹੁਸ਼ਿਆਰਪੁਰ। ਅੰਮ੍ਰਿਤਸਰ ਦਾ ਕੁਛ ਕੁ ਇਲਾਕਾ ਇਹਦੇ ਵਿੱਚ ਦਿਖਾਈ ਦੇ ਰਿਹਾ, ਯਾਨੀ ਕਿ ਅੰਮ੍ਰਿਤਸਰ ਨੂੰ ਵੀ ਅਸੀਂ ਮੰਨ ਲਈਏ ਵਿੱਚ ਤਾਂ ਅੰਮ੍ਰਿ ਅੰਮ੍ਰਿਤਸਰ, ਗੁਰਦਾਸਪੁਰ, ਹੁਸ਼ਿਆਰਪੁਰ, ਪਠਾਨਕੋਟ, ਕਪੂਰਥਲਾ, ਜਲੰਧਰ ਦੇ ਵਿੱਚੋਂ ਥੋੜ੍ਹਾ ਥੋੜ੍ਹਾ ਇਲਾਕਾ ਲੈ ਲਈਏ ਤਾਂ ਪੰਜ ਤਾਂ ਛੇ ਜ਼ਿਲ੍ਹੇ, ਮੈਕਸੀਮਮ ਛੇ ਕੁ ਜ਼ਿਲ੍ਹੇ ਨੇ ਜਿਨ੍ਹਾਂ ਵਿੱਚ ਜ ਜ਼ਿਆਦਾ ਕਾਰਵਾਈ ਹੈ। ਬਾਕੀ ਓਵਰਆਲ ਮੌਸਮ ਠੀਕ ਹੈ। ਹਵਾ ਥੋੜ੍ਹੀ ਬਹੁਤੀ ਗੱਲ ਕਰੀਏ ਤਾਂ ਚੱਲਦੀ ਹੋਈ ਸਾਨੂੰ ਉੱਤਰ ਦਿਸ਼ਾ ਤੋਂ ਦੁਬਾਰਾ ਤੋਂ ਨਜ਼ਰ ਆ ਸਕਦੀ ਹੈ, ਜਿਹਦੇ ਕਰਕੇ ਉੱਤਰੀ ਹਵਾ ਪੰਜਾਬ ਦੇ ਵਿੱਚ ਚੱਲ ਸਕਦੀ ਹੈ ਜੀ। ਹਵਾ ਦਾ ਮਾਹੌਲ ਜਿਹੜਾ ਕੋਈ ਬਹੁਤ ਵੱਡਾ ਨਹੀਂ ਹੈ। ਅਤੇ ਜਿਵੇਂ ਜਿਵੇਂ ਸ਼ਾਮ ਦੇ ਛੇ ਕੁ ਵੱਜਦੇ ਨੇ ਤਾਂ ਮੌਸਮ ਦੇ ਵਿੱਚ ਸਾਨੂੰ ਹੋਰ ਥੋੜ੍ਹਾ ਜਿਹਾ ਬਦਲਾਅ ਦੇਖਣ ਨੂੰ ਮਿਲਦਾ। ਸਿਸਟਮ ਥੋੜ੍ਹਾ ਜਿਹਾ ਆਪਣਾ ਦਾਇਰਾ ਅੱਗੇ ਨੂੰ ਖਿਸਕਾਉਂਦਾ ਹੋਇਆ ਨਜ਼ਰ ਆ ਸਕਦਾ, ਜਿਹਦੇ ਕਰਕੇ ਹੋ ਸਕਦਾ ਕਿ ਸਿਸਟਮ ਇਹ ਥੋੜ੍ਹਾ ਜਿਹਾ ਹਿਮਾਚਲ ਵਾਲੇ ਪਾਸੇ ਨੂੰ ਵਧੇ ਅਤੇ ਅੱਠ ਕੁ ਵਜੇ ਦੇ ਹੁੰਦੇ ਹੁੰਦੇ ਇਹ ਸਿਸਟਮ ਥੋੜ੍ਹਾ ਜਿਹਾ ਹੋਰ ਆਪਣਾ ਦਾਇਰਾ ਜਿਹੜਾ ਇਹ ਹਿਮਾਚਲ ਦੇ ਕੁਛ ਕੁ ਜਿਹੜੇ ਐਕਟੀਵਿਟੀ ਹੋਣ ਕਰਕੇ ਉੱਤਰੀ ਇਲਾਕੇ ਦੇ ਵਿੱਚ, ਯਾਨੀ ਕਿ ਪਠਾਨਕੋਟ, ਗੁਰਦਾਸਪੁਰ, ਹੁਸ਼ਿਆਰਪੁਰ, ਨਵਾਂਸ਼ਹਿਰ, ਕਪੂਰਥਲਾ, ਜਲੰਧਰ, ਅੰਮ੍ਰਿਤਸਰ ਦੇ ਨੇੜੇ ਤੇੜੇ ਦੇ ਕੁਛ ਕੁ ਇਲਾਕੇ, ਇਹਦੇ ਵਿੱਚ ਇਸ ਦਾ ਦਾਇਰਾ ਥੋੜ੍ਹਾ ਜਿਹਾ ਵੱਧ ਸਕਦਾ। ਥੋੜ੍ਹੀ ਜਿਹੀ ਜ਼ਿਆਦਾ ਗਤੀਵਿਧੀ ਮੀਂਹ ਦੀ ਇਸ ਇਲਾਕੇ ਦੇ ਵਿੱਚ ਹੋ ਸਕਦੀ ਹੈ ਰਾਤ ਅੱਠ ਵਜੇ ਦੇ ਨੇੜੇ ਤੇੜੇ, ਠੀਕ ਹੈ। ਅਤੇ ਦਸ ਕੁ ਵਜੇ ਵੱਜਦੇ ਸਾਰ ਇਹ ਸਿਸਟਮ ਜਿਹੜਾ ਹੁਸ਼ਿਆਰਪੁਰ ਤੋਂ ਨਵਾਂ ਸ਼ਹਿਰ ਵੱਲ ਨੂੰ ਖਿਸਕੂਗਾ, ਕਪੂਰਥਲੇ, ਜਲੰਧਰ ਦੇ ਇਲਾਕੇ ਨੂੰ ਵੀ ਕਵਰ ਕਰ ਸਕਦਾ ਅਤੇ ਜਿਹਦੇ ਕਰਕੇ ਰਾਤ ਦਸ ਕੁ ਵਜੇ ਤੱਕ ਜਿਹੜੀ ਹਲਚਲ ਇਹਨਾਂ ਇਲਾਕਿਆਂ 'ਚ ਦੇਖੀ ਜਾ ਸਕਦੀ ਹੈ। ਹੋ ਸਕਦਾ ਕਿ ਨੰਗਲ, ਊਨਾ ਜਾਂ ਫਿਰ ਸ਼੍ਰੀ ਅਨੰਦਪੁਰ ਸਾਹਿਬ, ਗੜ੍ਹਸ਼ੰਕਰ ਵਾਲਾ ਇਲਾਕਾ ਹੋ ਗਿਆ, ਉਹਦੇ ਤੱਕ ਵੀ ਇਹ ਮਾਰ ਥੋੜ੍ਹੀ ਬਹੁਤੀ ਬੱਦਲਵਾਈ ਦੀ ਪਹੁੰਚੇ ਕਿ ਇਸ ਇਲਾਕੇ ਵਿੱਚ ਵੀ ਕਿਤੇ ਨਾ ਕਿਤੇ ਇਹ ਹਲਚਲ ਹੋ ਸਕਦੀ ਹੈ। ਅਤੇ ਰਾਤ ਬਾਰਾਂ ਵਜੇ ਤੋਂ ਬਾਅਦ ਇਹ ਸਿਸਟਮ ਹੌਲੀ ਹੌਲੀ ਹਿਮਾਚਲ ਵੱਲ ਖਿਸਕਦਾ ਨਜ਼ਰ ਆ ਰਿਹਾ ਅਤੇ ਹੋ ਸਕਦਾ ਊਨੇ ਤੋਂ ਨੰਗਲ ਦੇ ਇਲਾਕੇ ਦੇ ਵਿੱਚ ਵੀ ਕਿਤੇ ਨਾ ਕਿਤੇ ਰਾਤ ਤਿੰਨ ਵਜੇ, ਯਾਨੀ ਕਿ ਜੋ ਤੜਕਾ ਸਵੇਰਾ ਹੋਵੇਗਾ ਗਿਆਰਾਂ ਤਰੀਕ ਦਾ, ਉਹਦੇ ਤੱਕ ਵੀ ਹਲਚਲ ਜਾਰੀ ਰਹੇ। ਬੇਸ਼ੱਕ ਇਹ ਸਿਸਟਮ ਕਮਜ਼ੋਰ ਦਿਖਾਈ ਦੇ ਰਿਹਾ, ਪਰ ਕਿਤੇ ਨਾ ਕਿਤੇ ਗਿਆਰਾਂ ਤਰੀਕ ਸਵੇਰ ਤੱਕ ਇਸ ਦਾ ਅਸਰ ਜਿਹੜਾ ਬਣਿਆ ਰਹੇਗਾ, ਹਲਚਲ ਜਿਹੜੀ ਹੈ ਉਹ ਜਾਰੀ ਰਹਿ ਸਕਦੀ ਹੈ। ਇਹ ਸੀ ਜੀ ਅਪਡੇਟ ਪੰਜਾਬ ਦੇ ਵਿੱਚ ਮੌਸਮ ਦੇ ਹਾਲਾਤ ਕਿਵੇਂ ਦੇ ਰਹਿਣਗੇ ਸਿਸਟਮ ਰਾਹੀਂ। ਜਾਣਕਾਰੀ ਚੰਗੀ ਲੱਗੀ ਹੈ, ਵੀਡੀਓ ਲਾਈਕ ਕਰਕੇ ਅੱਗੇ ਸ਼ੇਅਰ ਕਰ ਦਿਓ, ਸਬਸਕ੍ਰਾਈਬ ਕਰ ਲਓ, ਫੋਲੋ ਕਰ ਲਓ ਪੇਜ ਨੂੰ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ।